ਅੱਛਾ ਅੱਜ ਡੈੱਡ ਬੋਡੀ ਆਈ ਹੈ ਕਿੱਧਾ ਕਿਸ ਤਰ੍ਹਾਂ ਪਹੁੰਚੀ ਹੈ? ਆਪ ਤੋਂ ਸਾਰੇ ਆਪਣੇ ਵੀਰ ਭਰਾ ਸੀਗੇ ਉਹਨਾਂ ਨੇ ਸਾਰੇ ਆਪਣੇ ਸਹਯੋਗ ਨਾਲ ਸਾਰੇ ਉਹਨਾਂ ਨੇ ਪੈਸੇ ਇਕੱਠੇ ਕਰਕੇ ਉਹਨਾਂ ਨੇ ਡੈੱਡ ਬੋਡੀ ਭਜਵਾਈ ਹੈ ਵਾਪਿਸ। ਹਾਂਜੀ ਪਰਸੋਂ ਉਹਨਾਂ ਨੇ ਉੱਧਰੋਂ ਫਲਾਈਟ ਰਾਈ ਭਜਵਾਤੀ ਸੀ ਕੱਲ ਨਿਊ ਦਿੱਲੀ ਪਹੁੰਚ ਗਈ ਸੀ। ਤਾਂ ਅਸੀਂ ਇੱਕ ਗੋ ਐਂਬੂਲੈਂਸ ਥਰੋ ਜਾ ਕੇ ਲਾਇਏ ਸੀਗੇ। ਅੱਜ ਸਵੇਰੇ 8 ਵਜੇ ਅਸੀਂ ਆਪਣੇ ਘਰ ਪਹੁੰਚ ਕੇ ਸੀ ਡੈੱਡ ਬੋਡੀ ਲੈ ਕੇ। ਹਾਂਜੀ ਧੰਨਵਾਦ ਆ ਆਪਣੇ ਜਿਹੜੇ ਵੀਰ ਭਰਾ ਜਿਨ੍ਹਾਂ ਨੇ ਵੀ ਸਾਰਿਆਂ ਦਾ ਸਹਿਯੋਗ ਇਨਾਂ ਨੇ ਵੀ ਪੈਸੇ ਵਗੈਰਾ ਦੇ ਕੇ ਸਾਰਾ ਇੱਥੋਂ ਤੱਕ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਜ 19ਵੇਂ ਦਿਨ ਉਹਦੀ ਬਾਡੀ ਪਹੁੰਚੀ ਹੈ। ਮੈਂ ਉਹਨਾਂ ਸਾਰੇ ਪੁੱਤਰਾਂ ਦਾ ਜਿਹੜੇ ਪੁਰਤਗਾਲ ਵਿੱਚ ਬੈਠੇ ਜਿਨ੍ਹਾਂ ਨੇ ਉਹਦੀ ਪਤਨ ਕੀਤੀ ਹੈ ਇੱਥੇ ਸਾਨੂੰ ਪਹਚਾਣ ਵਿੱਚ ਮੈਂ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਇਸ ਸਾਨੂੰ ਇਸ ਲਾਈਫ ਸਮਝੇ ਕੇ ਤੱਕ ਸਾਡੇ ਬੱਚੇ ਨੂੰ ਭੇਜ ਦਿੱਤਾ ਉਹਨਾਂ ਦਾ ਸ਼ੁਕਰਾਨਾ। ਇਸ ਤੋਂ ਬਹੁਤ ਮੈਂ ਕੋਲ ਆਜਣੇਗੀ। ਬੜੀ ਦੁਖਦਾਈ ਘਟਨਾ ਸਾਡੇ ਸਮੁੱਚੇ ਸ਼ਹਿਰ ਲਈ ਜੋ ਸਾਡਾ ਛੋਟਾ ਵੀਰੇ ਪਿਛਲੇ ਦਿਨੀ ਪੁਰਤਗਾਲ ਵਿੱਚ ਸੜਕਾਂ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ ਰਜਿੰਦਰ ਸਿੰਘ ਪਿੰਡ ਹੁਸ਼ਮਾਨਚੀਤ ਅੱਜ ਕੁਝ ਦਿਨਾਂ ਬਾਅਦ ਉਸ ਵੀਰ ਦੀ ਮ੍ਰਿਤਕ ਦੇਹ ਤੇ ਪਹੁੰਚੀ ਹੈ ਬੜਾ ਦੁਖਦਾਈ ਪਰਿਵਾਰ ਲਈ ਸਮਾਂ ਆ ਜਦੋਂ ਕਿਸੇ ਦਾ ਜਵਾਨ ਬੱਚਾ ਇਸ ਦੁਨੀਆ ਤੋਂ ਜਾਂਦਾ ਆ ਮੈਂ ਆਪਣੇ ਵੱਡੇ ਵੀਰ ਅਤੇ ਹਲਕੇ ਤੋਂ ਵਿਧਾਇਕ ਕਰਨਬੀਰ ਸਿੰਘ ਨੂੰ ਮਨਨ ਲੂ ਅਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਇਸ ਵੀਰ ਨੂੰ ਸ਼ਰਧਾਂਜਲੀ ਭੇਟ ਕਰਦਾ ਅਤੇ ਪਰਿਵਾਰ ਨੂੰ ਸ਼ਵਾਜਦੂਆਨਾ ਹਮੇਸ਼ਾ ਉਹਨਾਂ ਦੇ ਨਾਲ ਆ ਇਸ ਦੁੱਖ ਦੀ ਘੜੀ ਵਿੱਚ ਅੱਗੇ ਵੀ ਹਮੇਸ਼ਾ ਉਹਨਾਂ ਦੇ ਨਾਲ